ਚਰਨਜੀਤ ਸਿੰਘ ਚਰਨਜੀਤ ਕੀ ਘਟਨਾ ਵਾਪਰੀ ਹੈ ਗੱਡੀ ਨਾਲ ਗੱਡੀ ਨਾਲ ਆਪਣਾ ਨਾ ਕਿਸੇ ਨਾਲ ਮਾੜਾ ਮੋਟਾ ਸੀਗਾ ਲਾਕ ਡਾਟ ਸੀਗੀ ਮਾੜੀ ਮੋਟੀ ਸੰਤੌਹ ਦੇ ਮਾਰੇ ਖਿਆਲ ਚੇਤਾ ਵੀ ਨਹੀਂ ਸੀਗਾ ਵੀ ਉਹ ਐਸਾ ਕੰਮ ਕਰ ਸਕਦਾ ਉਹ ਰਾਤ ਨੂੰ ਨੇ ਬੰਦੇ ਭੇਜੇ ਨੇ ਦੋ ਆ ਦੋ ਬੰਦੇ ਭੇਜੇ ਨੇ ਰਾਤ ਨੂੰ ਤੁਰ ਕੇ ਆਏ ਨੇ ਮਲੌਰ ਰੋਡ ਤੋਂ ਉਹਨਾਂ ਨੇ ਤੇਲ ਤੁਲ ਜਿੱਥੋਂ ਤੇਲ ਲਿੱਤਾ ਪੈਟਰੋਲ ਵਾਲੇ ਨੇ ਪੈਟਰੋਲ ਵੀ ਦੱਸਦਾ ਉਹ ਤੋਂ ਪ੍ਰੋਲ ਲੈ ਗਏ ਨੇ ਰਾਤ ਨੂੰ 1 ਵਜੇ ਮਲੌਰ ਰੋਡ ਤੋਂ ਚੱਲੇ ਨੇ ਤੁਰ ਕੇ ਇੱਥੇ ਤੱਕ ਆਏ ਨੇ ਜਿਹੜੀ ਪੁਲਿਸ ਨੇ ਸਾਰੀ ਕਾਰਵਾਈ ਕੀਤੀ ਹੈ ਉਹਨਾਂ ਪੁਲਿਸ ਨੇ ਰਾਤੋਂ ਰਾਤ ਬੰਦੇ ਫੜਲੇ ਨੇ ਅੱਛਾ ਗੱਡੀ ਕਿੰਨੀ ਕਿ ਪੁਰਾਣੀ ਹੈ ਗੱਡੀ ਸਾਲ ਹੋਇਆ ਜੀ ਲੱਤੀ ਨੂੰ ਅਜੇ ਕਿਹੜੀ ਗੱਡੀ ਕਿਹੜੀ ਹੈ ਕ੍ਰੇਟਾ ਹੀ ਕ੍ਰੇਟਾ ਟਾਪ ਮਾਡਲ ਆਈ ਅੱਛਾ ਤੇ ਕੁਝ ਤੁਹਾਡੇ ਬਾਹਰ ਜਿਹੜੇ ਕੈਮਰੇ ਲੱਗੇ ਨੇ ਉਹਦੇ ਵਿੱਚ ਆਇਆ ਹਾਂ ਜੀ ਜਿਹੜਾ ਸਾਡਾ ਉਹ ਕੈਮਰਾ ਇੱਕ ਨਾ ਗੁਪਤਗੂ ਲੱਗਿਆ ਹੋਇਆ ਕਿਸੇ ਨੂੰ ਪਤਾ ਨਹੀਂਗਾ ਜਿਹੜੇ ਸਾਹਮਣੇ ਲੱਗੇ ਨੇ ਉਹ ਤਾਂ ਕਿਸੇ ਨੂੰ ਸਾਡੇ ਕਿਹੜਾ ਗੁਪਤੂ ਕੈਮਰਾ ਲਾਇਆ ਹੈ ਉਹਦੇ ਵਿੱਚ ਸਾਰੀ ਸਾਰੀ ਖਬਰ ਆ ਗਈ ਉਹਦੇ ਵਿੱਚ ਉਹਦੇ ਤੋਂ ਹੀ ਫੜਿਆ ਗਿਆ ਬਸ ਕਿੰਨੀ ਘੜੀ ਦੀ ਗੱਲ ਹੈ ਤਕਰੀਬਨ ਇਹ ਰਾਤ ਨੂੰ ਹੈਗੀ 3:28 ਕਿੰਮੇਟ ਦੀ 30 ਮਿੰਟ 28 ਸਾਢੇ ਸਾਢੇ 3:30 ਵਜੇ ਸਵੇਰੇ ਪੂਰੀ ਅੱਗ ਲੱਗੀ ਸੀ ਉਸ ਟਾਈਮ ਗੱਡ ਜਿਹੜੀ ਪਟਾਕਾ ਪਿਆ ਤਾਂ ਫਿਰ ਸਾਰੇ ਇਸ ਮੇਰੇ ਬੱਚਾ ਉੱਠ ਗੜਿਆ ਉਹਨੂੰ ਸਮੈਲ ਗਈ ਆ ਗੱਡੀ ਅੰਦਰ ਧੂਆਂ ਗਿਆ ਤਾਂ ਫਿਰ ਸਾਨੂੰ ਉਹ ਬੇਟਾ ਰਾਤ ਨੂੰ ਉੱਠਿਆ ਪਿਆ ਉਹ ਕਹਿੰਦਾ ਪਪਾ ਰਾਤ ਨੂੰ ਧੂਆਂ ਬਹੁਤ ਆ ਰਿਹਾ ਵੀ ਸਵੇਰੇ ਸਵੇਰੇ ਦੇਖੋ ਗੱਡੀ ਨੂੰ ਮੈਨੂੰ ਲੱਗਦਾ ਵੀ ਕੋਈ ਪ੍ਰੋਬਲਮ ਹੋ ਗਈ ਮੈਂ ਕਿਹਾ ਯਾਰ ਗੱਡੀ ਕਿਤੇ ਸਟਾਰਟ ਰਹਿ ਗਈ ਹੋਣੀ ਆ ਵੀ ਰਾਤ ਨੂੰ ਕਿਤੇ ਗਰਮ ਹੋ ਗਈ ਗੱਡੀ ਇਹਨੂੰ ਅੱਗ ਲੱਗ ਗਈ ਹੋਣੀ ਆ ਬਸ ਇਹਦੇ ਨਾਲ ਅਸੀਂ ਬਾਹਰ ਨਿਕਲਿਆ ਤਾਂ ਦੇਖਿਆ ਵੀ ਟੱਕਣ ਖੁੱਲਾ ਪਿਆ ਸੀਗਾ ਤਾਂ ਗੱਡੀ ਦੇ ਉੱਤੇ ਕਾਫੀ ਭਾਂਬੜ ਮਚ ਰਿਹਾ ਸੀ ਗੱਡੀ ਦਾ ਤਾ ਫਿਰ ਮੈਨੂੰ ਐਸੀ ਵੀ ਯਾਰ ਤੇਲ ਜਾਂ ਟੈਂਕੀ ਨਹੀਂ ਖੁੱਲ ਸਕਦੀ ਇਹ ਵੀ ਕਿਸੇ ਨੇ ਸ਼ਾਰਟ ਕੀਤੀ ਆ ਇਹ ਕਿਉਂਕਿ ਪਿਛਲੇ ਪਾਸੇ ਪਿਛਲੇ ਪਾਸੇ ਦਾ ਇੰਜਨ ਹੈ ਨਹੀਂ ਇੰਜਨ ਤਾਂ ਅੱਗੇ ਹੀ ਆ ਉਹ ਅੱਗੋਂ ਫਿਰ ਅੱਗ ਤਾਂ ਪਿੱਛੇ ਲਾਣ ਦਾ ਉਹ ਕਿਸੇ ਜਦ ਕੈਮਰੇ ਚੈੱਕ ਕੀਤੇ ਨੇ ਤਾਂ ਪਿੱਛੇ ਉਹ ਬੰਦਾ ਇੱਥੇ ਬੈਠਾ ਸੀਗਾ ਉਹਨੇ ਇੱਥੇ ਆ ਕੇ ਸਾਰਾ ਕੁਝ ਕੀਤਾ ਉਹ ਬੰਦਾ ਟ੍ਰੇਸ ਹੋ ਗਿਆ ਉਹਦੇ ਵਿੱਚ ਫਿਰ ਅਸੀਂ ਫੈਬਰੇਟ ਬੁਲਾਈ ਆ ਰਾਤ ਨੂੰ ਇਹ ਫੈਬਰੇਟ ਆਈ ਆ ਫਿਰ ਫੈਬਰੇਟ ਨੇ ਵੀ ਬਹੁਤ ਸਾਡਾ ਸਾਥ ਦਿੱਤਾ ਰਾਤ ਨੂੰ ਇਹ ਤਿੰਨ 40 45 ਦੇ ਫੇਵਰਿਟ ਵੀ ਆ ਗਈ ਆ ਤੇ ਫਿਰ ਐਸਐਸਪੀ ਸਾਹਿਬ ਨੂੰ ਫੋਨ ਕੀਤਾ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹ ਰਾਤ ਨੂੰ ਇਹ ਆਗੇ ਸੀ ਸਾਰੇ ਫਿਰ ਰਾਤ ਨੂੰ ਸਵੇਰੇ 4:30 ਵਜੇ 4:30 ਵਜੇ ਉਰੇ ਸੀਗੇ ਸਾਰੇ ਸਾਰਿਆਂ ਸਾਡੇ ਸਾਰ ਬਹੁਤ ਸਹਾਇਕ ਦਿੱਤਾ ਉਹ ਸਹਾਇਕ ਨਾਲ ਅਸੀਂ ਬਹੁਤ ਤਹਿਦ ਨਾਲ ਉਹਨਾਂ ਦਾ ਧੰਨਵਾਦ ਕਰਦੇ ਆ ਰਾਤ ਕੱਲ ਹੀ ਉਹਨਾਂ ਨੇ ਕਿਹਾ ਤੁਸੀਂ ਵੀ মিডিਆ ਨੂੰ ਨਹੀਂ ਦੱਸਣਾ ਵੀ ਸਾਰਾ ਕੁਝ ਅਸੀਂ ਆਪੇ ਕਰ ਲਾਂਗੇ ਉਹਨਾਂ ਨੇ ਕੱਲ ਹੀ ਬੰਦੇ ਫੜ ਲਏ ਨੇ ਕੱਲ ਉਹਨਾਂ ਨੇ ਸ਼ਾਮ ਦੇ 4 ਵਜੇ 4:30 ਵਜੇ ਬੰਦੇ ਸਾਰੇ ਡਰੈਸ ਕਰ ਲਏ ਸੀਗੇ ਜਿਹੜੇ ਪਹਿਲਾਂ ਬੰਦੇ ਦੋ ਕਰਕੇ ਗਏ ਨੇ ਉਹ 5-5000 ਰੁਪਏ 5-5000 ਰੁਪਏ ਚ ਹਾਇਰ ਕੀਤੇ ਹੋਏ ਸੀਗੇ ਉਹਨਾਂ ਨੇ ਹਾਇਰ ਕਰਕੇ ਉਹਨਾਂ ਤੋਂ ਬੰਦਿਆਂ ਤੋਂ ਅੱਗ ਲਵਾਈ ਤੇ ਅੱਗ ਲਵਾ ਕੇ ਉਹ ਪਹਿਲਾਂ ਰਿੱਕੀ ਕਰਕੇ ਗਏ ਨੇ ਦੋ ਤਿੰਨ ਦਿਨ ਉਹ ਰਹੇ ਉਹ ਫਿਰ ਉਹਨਾਂ ਨੂੰ ਅੱਗ ਲਵਾਈਆ ਉਹਨਾਂ ਤੋਂ ਉਹ ਰਾਤ ਨੂੰ ਅਬਲੂ ਰੋਡ ਤੋਂ ਚੱਲ ਕੇ ਉਰੇ ਆਏ ਨੇ ਉਹਨਾਂ ਤੋਂ ਅੱਗ ਲਵਾਈਆ ਤੇ ਫਿਰ ਜਦੋਂ ਬੰਦਿਆਂ ਦੇ ਦੋ ਚਾਰ ਤੱਪੜ ਮਾਰੇ ਨੇ ਉਹਨਾਂ ਨੇ ਉਹਨਾਂ ਨੇ ਫਿਰ ਉਹ ਬੰਦਾ ਨਾਮ ਲੈਤਾ ਉਹ ਬੰਦੇ ਫਿਰ ਉਹ ਵੀ ਉਹਨਾਂ ਨੇ ਮਿਸ ਨੇ ਉਹ ਵੀ ਰੈਸਟ ਕਰਤੀ ਬਾਹਰੇ ਖੜਾਉਂਦੇ ਸੀ ਬਾਹਰ 1.5 ਸਾਲ ਹੋ ਗਿਆ ਇੱਤੀ ਕਰਦੀ ਸੀ ਸਾਲ ਸਾਲ ਹੋ ਗਿਆ ਲਿੱਤੀ ਗੱਡੀ ਨੂੰ ਸਾਲ ਤੋਂ ਪਹਿਲਾਂ ਜੀ ਸਾਡੀ ਨੋਵਾ ਸੀ ਮੇਰੇ ਕੋਲ ਨੋਵਾ ਸੀ ਇੰਡੀਕਾ ਸੀਗੀ ਉਹ ਇੱਥੇ ਰਾਤ ਨੂੰ ਬਾਹਰੇ ਖੜਦੀਆਂ ਸੀਗੀਆਂ ਕਦੇ ਇਦਾਂ ਦੀ ਕੋਈ ਗੱਲੇ ਨਹੀਂ ਹੋਈ ਕਦੇ ਪੈਂਚਰ ਵੀ ਨਹੀਂ ਹੋਇਆ ਗੱਡੀ ਨੂੰ ਤੇ ਇਹ ਤਾਂ ਜਣੀ ਕਿ ਜਾਣ ਬੁੱਝ ਕੇ ਕੀਤੀ ਕਰਾਈ ਸ਼ਰਾਤ ਸੀਗੀ ਜੀ ਅਫੀਸ ਸਾਹਿਬ ਤੋਂ ਮੈਡਮ ਤੋਂ ਸੀਏ ਸਟਾਫ ਤੋਂ ਸਾਰੇ ਤੋਂ ਅਸੀਂ ਬਹੁਤ ਤੈਅ ਦਿਲ ਤੋਂ ਖੁਸ਼ ਹਾਂ ਉਹਨਾਂ ਨੇ ਬਹੁਤ ਸਾਡਾ ਮਨ ਖੁਸ਼ ਕੀਤਾ ਤੈਅ ਦਿਲੋਂ ਉਹਨਾਂ ਨੇ ਕੰਮ ਕਰਕੇ ਕੱਲ ਹੀ ਬੰਦੇ ਰੈਸਟ ਕਰ ਲੈ ਸਾਰੀ ਜਿੰਨੇ ਵੀ ਸੀਗੇ ਬੰਦੇ ਆਪਣੇ ਨਾਲ ਮਾੜੀ ਮੋਟੀ ਲਾਕਡਾਟ ਸੀਗੀ ਸਾਨੂੰ ਤਾਂ ਮੇਰੇ ਤਾਂ ਕੱਲ ਵੀ ਉਹਦਾ ਕਾਲ ਆਈ ਆ ਮੈਨੂੰ ਕੱਲ ਉਹਦੀ 2:30 ਵਜੇ ਕਾਲ ਆਈ ਆ ਉਹ ਕਹਿੰਦਾ ਗੱਡੀ ਫੜੀ ਗਈ ਗੱਡੀ ਚੱਲ ਗਈ ਤੇਰੀ ਮੈਂ ਕਿਹਾ ਤੁਹਾਨੂੰ ਕਿਵੇਂ ਪਤਾ ਲੱਗਿਆ ਉਹ ਕਹਿੰਦਾ ਸਾਨੂੰ ਐਵੇਂ ਪਤਾ ਲੱਗਿਆ ਮੈਨੂੰ ਫਿਰ ਜਿਹੜੇ ਸ਼ੱਕ ਹੋਇਆ ਫਿਰ ਮੈਂ ਉਹਨਾਂ ਨੂੰ ਨੰਬਰ ਨੰਬਰ ਸਾਰੇ ਦਿੱਤੇ ਆ ਪੁਲਿਸ ਨੂੰ ਉਹਨਾਂ ਨੇ ਸਾਰਾ ਟ੍ਰੇਸ ਕਰਕੇ ਬੰਦੇ ਸਾਰੇ ਚੱਕ ਲਿਆ ਉਹਨਾਂ ਨੇ ਸਾਰੇ ਹੀ ਬੰਦੇ ਫੜੇ ਗਏ ਨੇ ਉਹਨਾਂ ਦਾ ਤੈਅ ਦਿਲੋਂ ਮੈਂ ਸਾਰੀ ਪੁਲਿਸ ਟੀਮ ਦਾ ਨਾ ਪ੍ਰਸ਼ਾਸਨ ਪੁਲਿਸ ਟੀਮ ਦਾ ਸਾਰੇ ਦਾ ਮੈਂ ਤੈਅ ਦਿਲੋਂ ਤੈਅ ਦਿਲੋਂ ਮਨ ਤੋਂ ਖੁਸ਼ ਆ ਪੂਰਾ ਉਹਨਾਂ ਦਾ ਤੈਅ ਦਿਲੋਂ ਧੰਨਵਾਦ ਕਰਦਾ ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਸਾਰੀ ਟੀਮ ਦਾ ਪੁਲਿਸ ਦਾ ਸੀਐਸਟਾਫ ਦਾ ਸਾਰੇ ਦਾ ਵੀ ਮੈਂ ਪੂਰਾ ਰੱਜ ਕੇ ਤੈਅ ਦਿਲੋਂ ਖੁਸ਼ ਆ ਵੀ ਸਾਡਾ